ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਇੱਥੇ ਗ੍ਰਹਿ ਵਿਖੇ ਇਕੱਤਰ ਹੋਏ ਹਾਂ। ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਅਤੇ ਬਾਬਾ ਠਾਕੁਰ ਸਿੰਘ ਜੀ ਦੀ ਬਰਸੀ ਮਨਾ ਰਹੇ ਹਾਂ। ਸੋ ਜਿਹੜਾ ਗੁਰੂ ਦਾ ਸਿੱਖ ਹੁੰਦਾ ਕੋਈ ਵੀ, ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਅੰਮ੍ਰਿਤ ਛਕਾਇਆ ਤੇ ਸਿੱਖਾਂ ਦੇ ਵਿੱਚ ਅਣਖ ਤੇ ਗੈਰਤ ਪੈਦਾ ਕੀਤੀ ਜ਼ੁਲਮ ਦੇ ਬਰਖਲਾਫ ਟਾਕਰਾ ਕਰਨ ਦੇ ਲਈ। ਸੋ ਜਦੋਂ ਅਨੰਦਪੁਰ ਸਾਹਿਬ ਘੇਰਾ ਪਿਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗਿਆ, ਉਪਰੰਤ ਚਮਕੌਰ ਦੀ ਗੜ੍ਹੀ ਦੇ ਵਿੱਚ 10 ਲੱਖ ਫੌਜ ਦਾ ਘੇਰਾ ਤੇ ਮੁੱਠੀ ਭਰ ਸਿੰਘ, ਪਰ ਕੋਈ ਵੀ ਸਿੰਘ ਪਿੱਛੇ ਨਹੀਂ ਹਟਿਆ ਅਤੇ ਸਾਹਿਬਜ਼ਾਦਿਆਂ ਨੇ ਵੀ ਆਪ ਕਹਿ ਕੇ ਗੁਰੂ ਸਾਹਿਬ ਜੀ ਕੋਲੋਂ ਆਗਿਆ ਮੰਗੀ ਤੇ ਜ਼ੁਲਮ ਦੇ ਬਰਖਲਾਫ ਤਲਵਾਰ ਚੁੱਕੀ। ਸੋ ਸ਼ਹੀਦੀਆਂ ਪਾਈਆਂ ਤੇ ਗੁਰੂ ਸਾਹਿਬ ਜੀ ਨੇ ਆਪ ਜੈਕਾਰੇ ਛੱਡੇ ਸੀ। ਇਹ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਲਾਖ ਹਜ਼ਾਰ। ਉਹ ਜਿਹੜੇ ਮਹਾਰਾਜ ਸਾਹਿਬ ਨੇ ਬਚਨ ਕੀਤੇ ਸੀਗੇ ਵੀ ਇਹਨਾਂ ਪੁੱਤਰਾਂ ਤੋਂ ਸੀਸ ਵਾਰੇ ਆ, ਉਹ ਕੋਈ ਖੱਸੀ ਪੁੱਤਰਾਂ ਤੋਂ ਸੀਸ ਨਹੀਂ ਸੀ ਵਾਰੇ ਗੁਰੂ ਸਾਹਿਬ ਜੀ ਨੇ। ਉਹ ਵੀ ਜਿਹੜੇ ਸਿੰਘ ਸੀਗੇ ਗੁਰੂ ਦੇ ਨਾਮ ਕਮਾਈ ਵਾਲੇ ਤੇ ਯੋਧੇ ਤੇ ਜ਼ੁਲਮ ਦੇ ਬਰਖਲਾਫ ਲੜਾਈ ਕਰਨ ਵਾਲੇ ਸੀਗੇ। ਤੇ ਉਸ ਤੋਂ ਉਪਰੰਤ ਜੇ ਆਪਾਂ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਆ ਜਾਈਏ, ਜੋ ਬਾਬਾ ਜੀ ਨੇ ਸੇਵਾ ਨਿਭਾਈ, ਸੰਤ ਗਿਆਨੀ ਕਰਤਾਰ ਸਿੰਘ ਜੀ ਨੇ ਬਾਬਾ ਠਾਕੁਰ ਸਿੰਘ ਜੀ ਨੂੰ ਜ਼ਿੰਮੇਵਾਰੀ ਦਿੱਤੀ ਸੀ। ਟੇਪ ਰਿਕਾਰਡ ਹੈ, ਤਕਰੀਬਨ ਬਹੁਤਿਆਂ ਨੇ ਸੁਣੀ ਹੋਏਗੀ, ਇੰਟਰਨੈਟ ਤੇ ਵੀ ਹੈ। ਉਦੋਂ ਵੀ ਮੋਰਚਾ ਲੱਗਾ ਹੋਇਆ ਸੀ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਹੋਈ ਸੀ ਤੇ ਫੜ ਫੜ ਕੇ ਜ਼ਬਰਦਸਤੀ ਖੱਸੀ ਬਣਾਇਆ ਜਾ ਰਿਹਾ ਸੀ ਵੀ ਆਬਾਦੀ ਜਿਹੜੀ ਆ ਘਟੇ, ਪਰ ਖਾਸ ਕਰਕੇ ਸਿੱਖਾਂ ਦੀ ਨਸਬੰਦੀ ਕੀਤੀ ਜਾ ਰਹੀ ਸੀ। ਤੇ ਮਹਾਂਪੁਰਖਾਂ ਨੇ ਉਸ ਜ਼ੁਲਮ ਦੇ ਬਰਖਲਾਫ ਆਵਾਜ਼ ਉਠਾਈ ਤੇ ਮੋਰਚਾ ਲਾਇਆ ਤੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਬੀੜ ਬਾਬਾ ਬੁੱਢਾ ਸਾਹਿਬ ਮਹਾਂਪੁਰਖਾਂ ਨੇ ਬਚਨ ਕੀਤੇ ਵੀ ਦਾਸ ਨੂੰ ਕੋਈ ਵੀ ਕੁਝ ਹੋ ਜਾਵੇ ਜਾਂ ਫੜ ਕੇ ਲੈ ਜਾਣ ਤੇ ਮੈਂ ਹੱਥ ਕੜੀਆਂ ਲਵਾਉਣ ਨੂੰ ਤਿਆਰ ਹਾਂ, ਤੇ ਬਾਅਦ ਚੋਂ ਜੋ ਜ਼ਿੰਮੇਵਾਰੀ ਹੈ ਜਥੇ ਦੀ ਉਹ ਬਾਬਾ ਠਾਕੁਰ ਸਿੰਘ ਜੀ ਦੀ ਹੋਵੇਗੀ। ਤੇ ਬਾਬਾ ਜੀ ਨੇ ਫੈਸਲਾ ਕੀਤਾ ਕਿ ਜਰਨੈਲ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਜਰਨੈਲ ਸਿੰਘ ਅਭਿਆਸੀ ਉਸ ਵੇਲੇ ਕਿਹਾ ਜਾਂਦਾ ਸੀਗਾ ਮਹਾਂਪੁਰਖਾਂ ਨੂੰ ਜਥੇ ਦੇ ਵਿੱਚ। ਪਰ ਕੁਝ ਸਿੰਘਾਂ ਨੇ ਇਹ ਵੀ ਕਿਹਾ ਵੀ ਨਹੀਂ, ਇਹ ਪੜ੍ਹੇ ਨਹੀਂ, ਇਹ ਇੱਦਾਂ ਨਹੀਂ, ਇਹ ਉੱਦਾਂ ਨਹੀਂ, ਫਲਾਣੇ ਸਿੰਘ ਨੂੰ ਜਥੇਦਾਰੀ ਦੇ ਦਿੱਤੀ ਜਾਵੇ। ਪਰ ਮਹਾਂਪੁਰਖਾਂ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੀ ਦੇਣੀ ਆ ਤੇ ਆਉਣ ਵਾਲਾ ਸਮਾਂ ਇਹਨਾਂ ਨੇ ਹੀ ਸਾਂਭਣਾ। ਸੋ ਭਗਤੀ ਚੋਂ ਹੀ ਸ਼ਕਤੀ ਪੈਦਾ ਹੁੰਦੀ ਹੈ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਵੀ ਬਚਨ ਹੈ ਕਿ ਬਾਬਾ ਠਾਕੁਰ ਸਿੰਘ ਜੀ ਜਿਹਦੇ ਸਿਰ ਤੇ ਹੱਥ ਰੱਖ ਦੇਣਗੇ ਉਹ ਕਦੀ ਹਾਰੇਗਾ ਨਹੀਂ। ਤੇ ਫਿਰ ਅਸੀਂ ਕਈ ਵਾਰੀ ਕਿਵੇਂ ਸੋਚ ਲੈਂਦੇ ਹਾਂ ਵੀ ਜਿਹਦੇ ਸਿਰ ਤੇ ਹੱਥ ਰੱਖਿਆ ਹੋਇਆ ਆਲਰੇਡੀ ਬਾਬਾ ਠਾਕੁਰ ਸਿੰਘ ਜੀ ਨੇ, ਜੋ ਕੌਮ ਨੂੰ ਇੱਕ ਜਰਨੈਲ ਦਿੱਤਾ ਹੋਇਆ ਵੀ ਉਹ ਹਾਰ ਕੇ ਤੇ ਭਾਵ ਇੱਦਾਂ ਹੀ ਜੰਗ ਖਤਮ ਹੋ ਜਾਵੇਗੀ ਸਾਡੀ, ਜਿਹੜੀ 84 ਦੇ ਵਿੱਚ ਮਹਾਂਪੁਰਖਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਰੰਭ ਕੀਤੀ ਸੀ। ਸੋ ਬੜੀਆਂ ਨੈਗੇਟਿਵ ਸੋਚਾਂ ਅਸੀਂ ਕਈ ਜਾਣੇ ਲਈ ਫਿਰਦੇ ਹਾਂ। ਤੇ ਜੋ ਕੁਝ 84 ਦੇ ਵਿੱਚ ਹੋਇਆ ਉਸ ਤੋਂ ਅਸੀਂ ਸਾਰੇ ਭਲੀ ਭਾਂਤ ਜਾਣੂ ਹਾਂ। ਤੇ ਉਸ ਸਮੇਂ ਵੀ ਜੇ ਇੱਕ ਜਰਨੈਲ ਬਖਸ਼ਿਆ ਮਹਾਂਪੁਰਸ਼ਾਂ ਨੇ, ਬਾਬਾ ਠਾਕੁਰ ਸਿੰਘ ਜੀ ਨੇ ਕੌਮ ਨੂੰ, ਤੇ ਉੱਥੇ ਜੇ ਦਰਬਾਰ ਸਾਹਿਬ ਤੇ ਭੀੜ ਬਣੀ ਆ ਤੇ ਬਾਬਾ ਜੀ ਦੀ ਜਿਹੜੀ ਵੱਡੀ ਭੈਣ ਆ ਦਾਸ ਦੀ ਨਾਨੀ ਜੀ, ਉਹ ਜਨਰਲ ਸੁਬੇਗ ਸਿੰਘ ਜੀ ਦੇ ਪਰਿਵਾਰ ਵਿੱਚ ਵਿਆਹੇ ਹੋਏ ਆ। ਤੇ ਉਹਨਾਂ ਦੇ ਰਾਹੀਂ ਸੁਨੇਹਾ ਭੇਜ ਕੇ ਜਨਰਲ ਸੁਬੇਗ ਸਿੰਘ ਜੀ ਨੂੰ ਸੱਦਿਆ ਵੀ ਇੱਥੇ ਆਓ, ਮਹਾਂਪੁਰਸ਼ਾਂ ਨੂੰ ਮਿਲੋ, ਤੁਹਾਡੀ ਲੋੜ ਹੈ। ਸੋ ਇੱਕ ਦੂਜਾ ਵੱਡਾ ਜਰਨੈਲ ਕੌਮ ਨੂੰ ਬਖਸ਼ਿਆ ਜਿਹਨੇ ਇਹੋ ਜਿਹੀ ਮੋਰਚਾਬੰਦੀ ਕੀਤੀ, ਕਿਉਂਕਿ ਉਹਨਾਂ ਦੇ ਜਿਹੜੇ ਤਿੰਨੇ ਪੁੱਤਰ ਸੀਗੇ, ਬਹੁਤਿਆਂ ਨੂੰ ਪਤਾ ਨਹੀਂਗਾ, ਉਹ ਦੇਹਰਾਦੂਨ ਦੇ ਵਿੱਚ ਫੌਜ ਦੇ ਵਿੱਚ ਸੀਗੇ। ਤੇ ਉੱਥੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦਾ ਕੰਪਲੈਕਸ ਬਣਾ ਕਰਕੇ ਟ੍ਰੇਨਿੰਗ ਦਿੱਤੀ ਗਈ ਆਰਮੀ ਨੂੰ ਵੀ ਦਰਬਾਰ ਸਾਹਿਬ ਉੱਤੇ ਕਿਵੇਂ ਹਮਲਾ ਕਰਨਾ। ਤੇ ਉਹ ਸਾਰਾ ਕੁਝ ਆਪਣੇ ਪਿਤਾ ਜੀ ਨੂੰ ਦੱਸਦੇ ਸੀਗੇ, ਜਨਰਲ ਸੁਬੇਗ ਸਿੰਘ ਜੀ ਨੂੰ। ਤੇ ਜਨਰਲ ਸੁਬੇਗ ਸਿੰਘ ਜੀ ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਦੱਸਦੇ ਸੀ ਵੀ ਇਸ ਹਿਸਾਬ ਨਾਲ ਇੱਥੇ ਹਮਲਾ ਹੋਣਾ, ਆਹ ਕੁਝ ਹੋਣਾ, ਤੇ ਉਸ ਹਿਸਾਬ ਦੇ ਨਾਲ ਆਪਾਂ ਨੂੰ ਤਿਆਰੀ ਕਰਨੀ ਪੈਣੀ ਆ ਔਰ ਹਮਲਾ ਜ਼ਰੂਰ ਹੋਣਾ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਫਿਰ ਕਈ ਸਪੀਚਾਂ ਦੇ ਵਿੱਚ ਬੋਲਦੇ ਆ, ਸੁਣੀਆਂ ਹੋਣੀਆਂ ਤੁਸੀਂ, ਵੀ ਟੋਪੀ ਵਾਲਿਆਂ ਨੂੰ ਇੱਧਰ ਨੂੰ ਭੇਜਿਓ, ਫਿਰ ਅਸੀਂ ਦੱਸਾਂਗੇ, ਸਿੱਖਾਂ ਨੂੰ ਨਾ ਭੇਜਿਓ, ਟੋਪੀਆਂ ਵਾਲਿਆਂ ਨੂੰ ਇੱਧਰ ਨੂੰ ਭੇਜਿਓ। ਸੋ ਜੋ ਘਮਸਾਣ ਦਾ ਯੁੱਧ ਹੋਇਆ, ਭਾਵ ਨੀਵੇਂ ਲੈਵਲ ਤੇ ਸੰਗਮਰਮਰ ਪਾੜ ਪਾੜ ਕੇ ਮੋਰਚੇ ਬਣਾਏ ਗਏ ਵੀ ਫੌਜ ਨੇ ਲੰਮੇ ਪੈ ਕੇ ਆਉਣਾ। ਸੋ ਵੀ ਜਿਹੜਾ ਇੱਕ ਮੂੰਹ ਤੋੜਵਾਂ ਜਵਾਬ ਦਿੱਤਾ ਫੌਜ ਨੂੰ ਜਨਰਲ ਸੁਬੇਗ ਸਿੰਘ ਮਿਲਿਆ ਕੌਮ ਨੂੰ, ਤੇ ਉਹ ਵੀ ਬਾਬਾ ਜੀ ਦੀ ਦੇਣ ਆ। ਉਸ ਤੋਂ ਬਾਅਦ ਇੰਨਾ ਕੁਝ ਹੋਣ ਤੋਂ ਬਾਅਦ ਜੇ ਇੰਦਰਾ ਗਾਂਧੀ ਮਰਾਈ ਆ, ਬਹੁਤਿਆਂ ਨੂੰ ਸ਼ਾਇਦ ਨਹੀਂ ਪਤਾ, ਪ੍ਰੇਮ ਸਿੰਘ ਅੱਜ ਦੀ ਡੇਟ ਦੇ ਵਿੱਚ ਅਸੀਂ ਉਹ ਗੱਲਾਂ ਕਰ ਚੁੱਕੇ ਹਾਂ, ਕਰ ਸਕਦੇ ਹਾਂ, ਕਰ ਵੀ ਚੁੱਕਾ ਮੈਂ, ਕਿਉਂਕਿ ਹੁਣ ਚੜ੍ਹਾਈ ਕਰ ਚੁੱਕੇ ਆ। ਪ੍ਰੇਮ ਸਿੰਘ ਮੇਰੇ ਨਾਲ ਦੇ ਕਮਰੇ 'ਚ ਉੱਥੇ ਮਹਿਤੇ ਰਹਿੰਦਾ ਹੁੰਦਾ ਸੀਗਾ, ਉਹਨੇ ਕਈ ਵਾਰੀ ਦੱਸਿਆ ਵੀ ਇੱਦਾਂ ਆਹ ਗੱਲਬਾਤ ਹੋਈ ਸੀ। ਬੇਅੰਤ ਸਿੰਘ ਦੇ ਨਾਲ ਜਾ ਕੇ ਗੱਲਬਾਤ ਕੀਤੀ ਤੇ ਬੇਅੰਤ ਸਿੰਘ ਨੇ ਕਿਹਾ ਵੀ ਮੇਰੇ ਪਰਿਵਾਰ ਦੀ ਜ਼ਿੰਮੇਵਾਰੀ, ਬੱਚਿਆਂ ਦੀ ਜ਼ਿੰਮੇਵਾਰੀ ਕੌਣ ਸੰਭਾਲੂਗਾ? ਤੇ ਉਹਨਾਂ ਨੇ ਕਿਹਾ ਵੀ ਅਸੀਂ ਸਾਂਭਾਂਗੇ। ਤੇ ਸਾਂਭਿਆ ਵੀ, ਬੱਚਿਆਂ ਨੂੰ, ਪਰਿਵਾਰ ਨੂੰ ਘਰ ਵੀ ਲਿਆ ਕੇ ਦਿੱਤਾ ਚੰਡੀਗੜ੍ਹ ਦੇ ਵਿੱਚ। ਉਹਨਾਂ ਨੂੰ ਕਿਸੇ ਸਕੂਲ ਦੇ ਵਿੱਚ ਕੋਈ ਦਾਖਲ ਨਹੀਂ ਸੀ ਕਰਦਾ ਤੇ ਬੱਚਿਆਂ ਦੀਆਂ ਐਡਮਿਸ਼ਨਾਂ ਵੀ ਬਾਬਾ ਜੀ ਨੇ ਕਰਾਈਆਂ। ਤੇ ਜਿਹੜਾ ਭਾਈ ਸਤਵੰਤ ਸਿੰਘ ਦਾ ਘਰ ਸੀ, ਉਹ ਤੇ ਬਿਲਕੁਲ ਹੀ ਮਹਿਤੇ ਪਿੰਡ ਦੇ ਬਹੁਤਾ ਦੂਰ ਨਹੀਂ, ਲਾਗੇ ਹੀ। ਉਹਨਾਂ ਦੇ ਪਿਤਾ ਜੀ ਨੂੰ ਵੀ ਅਖੀਰਲੇ ਸਮੇਂ ਦੇ ਵਿੱਚ ਮੈਂ ਕਈ ਵਾਰੀ ਲੈ ਕੇ ਜਾਂਦਾ ਰਿਹਾ, ਜਦੋਂ ਢਿੱਲੇ ਸੀਗੇ, ਦਵਾਈ ਦਾਰੂ ਵਾਸਤੇ ਤੇ ਆਦਿਕ ਹੋਰ। ਸੋ ਵੀ ਦੱਸਦੇ ਰਹੇ ਸਾਰੀਆਂ ਗੱਲਾਂ। ਫਿਰ ਜੇ ਜਰਨਲ ਵੈਦਿਆ ਨੂੰ ਮਰਾਇਆ ਤੇ ਦੁਰਗ ਭਲਾਈ ਦੇ ਵਿੱਚ ਉਹ ਸਿੰਘ ਨੂੰ ਮਹਾਂਪੁਰਖਾਂ ਨੇ, ਬਾਬਾ ਜੀ ਨੇ ਕਿਹਾ ਵੀ ਸਿੰਘ ਆਉਣਗੇ, ਉਹ ਦੁਸ਼ਟ ਨੂੰ ਸੋਧਣਾ। ਸੋ ਭਾਵ ਬੜੀਆਂ ਮਹਾਨ ਸੇਵਾਵਾਂ ਬਾਬਾ ਜੀ ਨੇ ਕੀਤੀਆਂ। ਉਹਨਾਂ ਦੀ ਵੀ ਵੀਡੀਓ ਹੈਗੀ ਇੰਟਰਨੈਟ ਤੇ, ਜੇ ਕਿਸੇ ਨੇ ਵੇਖਣੀ ਹੋਵੇ ਵੀ ਕਿਹੜੇ ਕਿਹੜੇ ਸਿੰਘ ਉੱਥੇ ਜਾਂਦੇ ਰਹੇ, ਕਿਹੜੇ ਕਿਹੜੇ ਸਿੰਘ ਉੱਥੇ ਰਹਿੰਦੇ ਰਹੇ ਉਹਨਾਂ ਕੋਲੇ ਤੇ ਕਿਵੇਂ ਜਰਨਲ ਵੈਦਿਆ ਦਾ ਸੋਧਾ ਲਾਇਆ। ਤੇ ਜੇ ਖਾੜਕੂ ਜਥੇਬੰਦੀਆਂ ਚਲਾਈਆਂ ਤੇ ਉਹ ਵੀ ਸਭ ਤੋਂ ਪਹਿਲਾਂ ਬਾਬਾ ਜੀ ਨੇ ਹੀ ਟਕਸਾਲ ਦੇ ਸਿੰਘ ਜਿਹੜੇ ਸੀਗੇ, ਜਿਵੇਂ ਭਾਈ ਦਲਵੀਰ ਸਿੰਘ ਚਹੇੜੂ ਜਾਂ ਕਹਿ ਲਈਏ ਬਾਬਾ ਮਾਣੋ ਚਾਹਲ, ਸੋ ਖਾੜਕੂ ਜਥੇਬੰਦੀਆਂ ਚਲਾਈਆਂ ਸਭ ਤੋਂ ਪਹਿਲਾਂ ਜ਼ੁਲਮ ਦੇ ਨਾਲ ਟਾਕਰਾ ਕਰਨ ਦੇ ਲਈ। ਤੇ ਅਖੀਰਲੇ ਸਮੇਂ ਤੱਕ ਵੀ ਜੇ ਭਨਿਆਰੇ ਵਾਲੇ ਨੇ, ਨੂਰ ਮਹਿਲੀਏ ਨੇ ਕੁਝ ਇੱਦਾਂ ਦੇ ਯਤਨ ਕੀਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਬਾਬਤ, ਜਾਂ ਆਪਣਾ ਗ੍ਰੰਥ ਲਿਖਣ ਲੱਗ ਪਏ ਜਾਂ ਹੋਰ, ਉਦੋਂ ਵੀ ਚਲੋ ਕੁਝ ਸਿੰਘਾਂ ਦੀ ਡਿਊਟੀ ਬਾਬਾ ਜੀ ਨੇ ਲਾਈ ਸੀ ਵੀ ਉਹਦਾ ਜਾ ਕੇ ਸੋਧਾ ਲਾਓ। ਪਰ ਉਹ ਜਿਹੜੇ ਸਿੰਘ ਸੀਗੇ ਇੱਕ ਦਿਨ ਜਾਂਦੇ ਰਹੇ ਵੈਸੇ, ਇੱਕ ਦਿਨ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਵੀ ਜਾਓ ਫਲਾਣੇ ਸਿੰਘ ਦੇ ਕੋਲੇ ਦੋ ਹਥਿਆਰ ਹੈਗੇ ਆ, ਉਹ ਹਥਿਆਰ ਲੈ ਜਾਓ ਤੇ ਅੱਜ ਰਾਤ ਨੂੰ ਉਹਦਾ ਸੋਧਾ ਲਾ ਆਓ। ਛੋਟੀ ਜਿਹੀ ਗੱਲ ਨਹੀਂ ਇਹ ਕਹੀ, ਜੇ ਕਹਿੰਦੇ ਉਹਦਾ ਸੋਧਾ ਲਾ ਦਿਓ ਤੇ ਹੋ ਸਕਦਾ ਸੀ ਉਹਦਾ ਸੋਧਾ ਲਾ ਕੇ ਸ਼ਾਇਦ ਉਹ ਸ਼ਹੀਦੀਆਂ ਪਾ ਜਾਂਦੇ ਜਾਂ ਕੁਝ ਹੁੰਦਾ। ਤੇ ਬਾਬਾ ਜੀ ਨੇ ਕਿਹਾ ਵੀ ਅੱਜ ਉਹਦਾ ਸੋਧਾ ਲਾ ਆਓ, ਆਓ ਦਾ ਭਾਵ ਤੁਸੀਂ ਆ ਵੀ ਜਾਓਗੇ, ਛੋਟੀ ਜਿਹੀ ਗੱਲ ਨਹੀਂ ਸੀ। ਪਰ ਮੂਹਰਿਓਂ ਸਿੰਘ ਨੇ ਇੱਕ ਨੇ ਕਿਹਾ ਜੀ ਉਹਦੇ ਤੇ ਦੋ ਗੋਲੀਆਂ ਪੈਂਦੀਆਂ, ਤੇ ਬਾਬਾ ਜੀ ਮੂਹਰਿਓਂ ਕਹਿੰਦੇ ਗੋਲੀ ਤੇ ਇੱਕ ਹੀ ਬੜੀ ਹੁੰਦੀ ਹੈ। ਪਰ ਉਹ ਗਏ ਨਹੀਂ। ਅੱਜ ਦੀ ਡੇਟ ਦੇ ਵਿੱਚ ਉਹ ਧੁੰਮੇ ਵਰਗਿਆਂ ਕੋਲ ਰਹਿ ਰਿਹਾ। ਸੋ ਜਿਨ੍ਹਾਂ ਨੇ ਇੱਦਾਂ ਦੀ ਮੂਹਰਿਓਂ ਗੱਲ ਕੀਤੀ, ਭਾਵ ਕਹਿਣ ਤੋਂ ਇਹ ਆ ਵੀ ਮਹਾਂਪੁਰਸ਼ਾਂ ਨੇ ਵੀ ਅਣਖ ਗੈਰਤ ਨੂੰ ਕਾਇਮ ਰੱਖਿਆ, ਜੋ ਦਸਵੇਂ ਪਾਤਸ਼ਾਹ ਨੇ ਸਾਡੇ ਦੇ ਵਿੱਚ ਅਣਖ ਗੈਰਤ ਭਰੀ ਸੀ। ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਦੇ ਬਚਨ ਹੈ ਵੀ ਜਦੋਂ ਕੌਮ ਤੇ ਭੀੜ ਬਣੀ ਹੋਵੇ ਤੇ ਜਿਹੜੇ ਆਪਣੇ ਆਪ ਨੂੰ ਸਾਧੂ ਮਹਾਤਮਾ ਅਖਵਾਉਂਦੇ ਆ, ਉਹ ਬੜਾ ਜ਼ੁਲਮ ਹੈ ਤੇ ਬੜਾ ਪਾਪ ਹੈ, ਇੱਕ ਲੋਕਾਂ ਨੂੰ ਠੱਗਣ ਦੇ ਬਰਾਬਰ ਹੈ ਕਹਾਉਣਾ ਆਪਣੇ ਆਪ ਨੂੰ ਸਾਧੂ ਮਹਾਤਮਾ। ਤੇ ਜਦੋਂ ਕੌਮ ਤੇ ਭੀੜ ਬਣੀ ਹੋਵੇ ਤੇ ਬਾਹਰ ਆ ਕੇ ਕੌਮ ਦੀ ਅਗਵਾਈ ਨਾ ਕਰਨੀ ਤੇ ਉਲਟਾ ਸਰਕਾਰਾਂ ਦੇ ਨਾਲ ਸੌਦੇ ਕਰੀ ਜਾਣੇ। ਸੋ ਕੀ ਪੰਜਾਬ ਤੇ ਭੀੜ ਨਹੀਂ ਬਣੀ ਹੋਈ ਅੱਜ ਦੀ ਡੇਟ ਦੇ ਵਿੱਚ? ਅੱਧਾ ਪੰਜਾਬ ਉਹਨਾਂ ਨੇ ਨਸ਼ਿਆਂ ਤੇ ਲਾ ਦਿੱਤਾ। ਜੇ ਕਿਸੇ ਸਮੇਂ ਦੇ ਵਿੱਚ ਫੜ ਫੜ ਕੇ ਸਿੱਖਾਂ ਨੂੰ ਮਾਰਿਆ ਗਿਆ ਗੋਲੀਆਂ ਦੇ ਨਾਲ, ਤੇ ਅੱਜ ਦੀ ਡੇਟ ਦੇ ਵਿੱਚ ਨਸ਼ਿਆਂ ਦੀ ਗੋਲੀਆਂ ਦੇ ਨਾਲ ਮਾਰਿਆ ਜਾ ਰਿਹਾ, ਉਹਦੇ ਤੋਂ ਕਿਤੇ ਵੱਧ ਇਹਨਾਂ ਨੇ ਸਿੱਖ ਨੌਜਵਾਨੀ ਦਾ ਨੁਕਸਾਨ ਕਰ ਦਿੱਤਾ। ਤੇ ਆਪ ਤੇ ਇਹਨਾਂ ਨੇ ਕੀ ਕਰਨਾ ਸੀ, ਜਿਹੜੇ ਆਪਣੇ ਆਪ ਨੂੰ ਚੌਧਰੀ ਕਹਾਉਂਦੇ ਆ ਵੀ ਅਸੀਂ ਜ਼ਿੰਮੇਵਾਰ ਆ ਟਕਸਾਲਾਂ ਦੇ। ਤੇ ਜਿਹੜਾ ਇੱਕ ਸਿੱਖ ਨੌਜਵਾਨ ਗਿਆ ਸੀਗਾ ਕੋਈ ਲੋਕਾਂ ਦੀ ਅਣਖ ਗੈਰਤ ਜਗਾਉਣ ਦੇ ਲਈ, ਉਹ ਵੀ ਇਹਨਾਂ ਕੋਲ ਸਹਾਰਿਆ ਨਾ ਗਿਆ, ਭਾਈ ਅੰਮ੍ਰਿਤਪਾਲ ਸਿੰਘ। ਸੋ ਕੀ ਇਹ ਜਿਹੜੇ ਉਲਾਂਭੇ ਦਿੰਦੇ ਆ ਵੀ ਸਾਨੂੰ ਇਹ ਕੁਝ ਮੰਨਦੇ ਸਮਝਦੇ ਨਹੀਂ ਜਾਂ ਸਾਡੀ ਗੱਲ ਨਹੀਂ ਮੰਨਦੇ, ਕੀ ਗੱਲ ਮੰਨੀਏ? ਜੇ 1% ਵੀ ਤੁਹਾਡੇ ਵਿੱਚ ਪੁਰਾਣੇ ਮਹਾਂਪੁਰਸ਼ਾਂ ਦੇ ਮੁਤਾਬਕ ਕੋਈ ਅਣਖ ਗੈਰਤ ਹੋਵੇ ਜਾਂ ਕੋਈ ਉਹਨਾਂ ਦੀ ਕਰਨੀ ਦੇ ਬਰਾਬਰ ਤੁਹਾਡੀ ਕਰਨੀ ਹੋਵੇ ਤੇ ਤੁਹਾਨੂੰ ਕੋਈ ਮੰਨੇ। ਟਕਸਾਲ ਦੇ ਸਿੰਘਾਂ ਨੇ ਤੇ ਕੀ ਮੰਨਣਾ, ਆਮ ਨਹੀਂ ਲੋਕੀ ਮੰਨ ਕੇ ਰਾਜੀ। ਉਹ ਗਾਲਾਂ ਕੱਢ ਰਹੇ ਨੇ, ਉਹ ਗੁਰੂ ਘਰਾਂ ਚੋਂ ਬੈਨ ਕਰ ਰਹੇ ਨੇ ਥਾਵਾਂ ਥਾਵਾਂ ਤੇ ਇਹਨਾਂ ਨੂੰ ਵੀ ਸਾਡੇ ਗੁਰੂ ਘਰਾਂ ਦੇ ਵਿੱਚ ਨਾ ਇਹ ਵੜਨ ਇੱਥੇ। ਤੇ ਅਫਸੋਸ ਦੀ ਗੱਲ ਇਹ, ਪਰ ਕਈ ਗੁਰੂ ਘਰਾਂ ਵਾਲੇ ਇਹੋ ਜਿਹੇ ਵੀ ਹੈਗੇ ਆ ਜਿਹੜੇ ਇਹੋ ਜਿਹੇ ਬੰਦਿਆਂ ਦੇ ਪ੍ਰੈਸ਼ਰ ਮੰਨ ਕੇ ਤੇ ਮਹਾਂਪੁਰਸ਼ਾਂ ਦੀਆਂ ਬਰਸੀਆਂ ਕੈਂਸਲ ਕਰ ਰਹੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਸੋ ਮੈਂ ਟੂਕ ਮਾਤਰ ਜੇ ਦੱਸੀਆਂ ਤੁਹਾਨੂੰ, ਪੂਰਾ ਡਿਟੇਲ ਦੇ ਵਿੱਚ ਨਹੀਂ ਦੱਸਿਆ। ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸੋ ਕੌਮ ਨੂੰ ਜਾਗਣ ਦੀ ਲੋੜ ਹੈ। ਜੇ ਕਿਤੇ ਤੁਹਾਨੂੰ ਗੁਰੂ ਘਰ ਦੇ ਵਿੱਚ ਚੌਧਰ ਮਿਲ ਗਈ ਆ ਤੇ ਜੇ ਸਿੱਖ ਕੌਮ ਦੇ ਲਈ ਕੁਝ ਹੁੰਦਾ ਤੇ ਕਰੋ। ਇਕੱਲਾ ਇਹ ਨਹੀਂ ਹੁੰਦਾ ਵੀ ਇੱਥੇ ਹੀ ਮਤਲਬ ਕਿ ਜਿਹੜੇ ਗੁਰੂ ਘਰ 'ਚ ਚੌਧਰ ਮਿਲੀ ਆ ਅਸੀਂ ਉੱਥੇ ਹੀ ਕੁਝ ਕਰੀ ਜਾਣਾ। ਸੋ ਦਾਸ ਨੇ ਅੱਜ ਤੋਂ ਤਕਰੀਬਨ ਕਹਿ ਲਈਏ 15-16 ਸਾਲ ਪਹਿਲਾਂ ਦੀ ਗੱਲ ਹੈ, ਸਟਾਕਟਨ ਗੁਰੂ ਘਰ ਦੇ ਵਿੱਚ ਕਿਸੇ ਮਸਲੇ ਤੇ ਸਾਰੀਆਂ ਕਮੇਟੀਆਂ ਇਕੱਤਰ ਹੋਈਆਂ ਸੀ ਤੇ ਉਦੋਂ ਮੈਂ ਬਿਆਨ ਦਿੱਤਾ ਸੀਗਾ ਵੀ ਜੇ ਸਾਡੇ ਸਾਰੇ ਗੁਰੂ ਘਰਾਂ ਵਾਲੇ 10% ਵੀ ਗੋਲਕ ਦਾ ਕੱਢਣ ਨਾ, ਜਿੰਨੀ ਆਮਦਨ ਉਹਨਾਂ ਨੂੰ ਹਰ ਗੁਰੂ ਘਰ ਨੂੰ ਆ ਰਹੀ ਹੈ, ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿੰਨੇ ਗੁਰਦੁਆਰੇ ਆ ਸਾਰੇ, America, Canada, England, Europe, Australia, New Zealand, ਕਿੰਨੇ ਗੁਰਦੁਆਰੇ ਆ, ਕਿੰਨਾ ਚੜ੍ਹਾਵਾ ਚੜ੍ਹ ਰਿਹਾ, ਕਿੰਨਾ ਕੁਝ ਹੋ ਰਿਹਾ। ਸੋ ਜ਼ਿਆਦਾ ਨਹੀਂ ਤੇ ਕੌਮ ਦਾ ਆ, ਇਹ ਨਹੀਂ ਗਾ ਵੀ ਅੱਜ ਗੁਰੂ ਘਰ ਚੜ੍ਹ ਗਿਆ ਤੇ ਸਾਡਾ ਆ, ਸਾਡੇ ਗੁਰੂ ਘਰ ਦਾ, ਕੌਮ ਦਾ ਪੈਸਾ ਹੈ। ਇਹ ਕੌਮ ਤੇ ਲਾਇਆ ਜਾਵੇ, ਜ਼ਿਆਦਾ ਨਹੀਂ, ਇਹਦਾ 10% ਹੀ ਸਾਰੇ ਗੁਰੂ ਘਰ ਕੱਢਣ ਤੇ ਇੱਕ ਅਕਾਊਂਟ ਬਣਾਉਣ ਵੀ ਅਸੀਂ ਇਹਦੇ ਨਾਲ ਪੰਜਾਬ ਦੀ ਤਰੱਕੀ ਕਰਨੀ ਆ। ਗੁਰੂ ਸਾਹਿਬ ਜਿਹੜੇ ਆ ਉਹ ਦਵਾਖਾਨੇ ਵੀ ਚਲਾਉਂਦੇ ਸੀਗੇ। ਸੋ ਅਸੀਂ ਹੋਰ ਨਹੀਂ ਕੁਝ ਤੇ ਪੰਜਾਬ ਦੇ ਵਿੱਚ ਜਿਹੜੇ ਗਰੀਬ ਲੋਕ ਆ ਉਹਨਾਂ ਦਾ ਇਲਾਜ ਕਰਾਉਣਾ ਹੀ ਸ਼ੁਰੂ ਕਰ ਦਈਏ, ਜਾਂ ਹੋਰ ਜਿਹੜੇ ਪੰਥਕ ਕਾਰਜ ਆ ਉਹੋ ਹੀ ਸ਼ੁਰੂ ਕਰ ਦਈਏ। ਪੰਜਾਬ ਦੇ ਵਿੱਚ ਐਕਸੀਡੈਂਟ ਹੋਇਆ ਹੋਵੇ ਤੇ ਮਰਨ ਵਾਲੇ ਵਿਚਾਰੇ ਸੜਕਾਂ 'ਤੇ ਪਏ ਮਰ ਜਾਂਦੇ ਆ, ਉਹਨਾਂ ਦੀ ਜਾਨ ਬਚ ਸਕਦੀ ਹੋ ਸਕਦੀ ਆ ਅਗਰ ਐਂਬੂਲੈਂਸ ਟਾਈਮ ਨਾਲ ਆ ਜਾਵੇ, ਇਲਾਜ ਹੋ ਜਾਵੇ, ਪਰ ਨਹੀਂ, ਐਂਬੂਲੈਂਸਾਂ ਵੀ ਨਹੀਂ ਸੀਗੀਆਂ ਉਸ ਸਮੇਂ 'ਚ। ਤੇ ਮੈਂ ਕਿਹਾ ਵੀ ਐਂਬੂਲੈਂਸਾਂ ਹੀ ਚਲਾ ਦਿੱਤੀਆਂ ਜਾਣ। ਪਰ ਜਿਹੜੇ ਆਪਣੇ ਬਹੁਤੇ ਗੁਰੂ ਘਰਾਂ ਵਾਲੇ ਸੀ ਇਹਨਾਂ ਨੇ ਕੋਈ ਅਮਲ ਨਹੀਂ ਕੀਤਾ, ਤੇ ਜਿਹੜੇ ਬਾਦਲ ਵਰਗੇ ਸੀਗੇ ਉਹਨਾਂ ਨੇ ਆਪਣੇ ਨਾਂ 'ਤੇ ਐਂਬੂਲੈਂਸਾਂ ਚਲਾ ਦਿੱਤੀਆਂ। ਉਹਨਾਂ ਨੂੰ ਅਕਲ ਆ ਗਈ ਵੀ ਅਸੀਂ ਇਹ ਕੰਮ ਕਰਾਂਗੇ ਤੇ ਗਾਂਹ ਲੋਕੀ ਸਾਨੂੰ ਵੋਟਾਂ ਦੇਣਗੇ ਜਾਂ ਕੁਝ ਕਰਨਗੇ। ਸੋ ਦਾਸ ਨੇ ਉੱਥੇ ਇਹ ਗੱਲ ਕੀਤੀ ਸੀ ਵੀ ਰਾਜ ਦੀ ਪ੍ਰਾਪਤੀ ਦੀਆਂ ਕਈ ਨੀਤੀਆਂ ਹੁੰਦੀਆਂ, ਇਕੱਲੀ ਇੱਕ ਨੀਤੀ ਨਹੀਂ ਹੁੰਦੀ ਨਹੀਂ ਵੀ ਅਸੀਂ ਜੰਗ ਹੀ ਲੜਨੀ ਆ। ਸੋ ਜਦੋਂ ਤੁਸੀਂ ਇੱਦਾਂ ਦੇ ਚੰਗੇ ਲੋਕ ਭਲਾਈ ਦੇ ਕੰਮ ਕਰੋਗੇ, ਇਹ ਪੈਸਾ ਗੁਰੂ ਦੀ ਗੋਲਕ ਜਿਹੜਾ ਗਰੀਬ ਦਾ ਮੂੰਹ ਲੋਕ ਭਲਾਈ ਵਾਸਤੇ ਹੀ ਹੈ। ਤੇ ਤੁਸੀਂ ਜਿਹੜਾ ਮਰਜ਼ੀ ਆਪਣਾ ਲੀਡਰ ਪੰਜਾਬ ਦੇ ਵਿੱਚ ਖਿਲਾਰੋ, ਕਿਉਂ ਨਹੀਂ ਉਹਨੂੰ ਵੋਟਾਂ ਪੈਣਗੀਆਂ? ਸੋ ਬਜਾਏ ਕਿ ਤੁਸੀਂ ਸਰਕਾਰਾਂ ਦੀਆਂ ਜੁੱਤੀਆਂ ਚੱਟਦੇ ਫਿਰੋ ਜਾਂ ਸਰਕਾਰਾਂ ਦੇ ਤਰਲੇ ਮਾਰਦੇ ਫਿਰੋ ਵੀ ਆਹ ਮਸਲੇ ਆ। ਸੋ ਕਈ ਤਰ੍ਹਾਂ ਦੇ ਮਸਲੇ ਹੱਲ ਹੋ ਸਕਦੇ ਆ, ਗਰੀਬਾਂ ਦੇ ਇਲਾਜ ਹੋ ਸਕਦੇ ਆ। ਇੱਥੋਂ ਤੱਕ ਵੀ ਜਿੰਨਾ ਚੜ੍ਹਾਵਾ ਚੜ੍ਹਦਾ ਨਾ, ਤੁਸੀਂ ਆਪੋ ਆਪਣੇ ਗੁਰੂ ਘਰਾਂ 'ਚ ਵੇਖ ਲਓ ਵੀ ਮਹੀਨੇ ਦੀ ਕਿੰਨੀ ਆਮਦਨ ਆ, ਤੇ ਜੇ ਉਹਦਾ 10% ਸਾਰੇ ਵਿਦੇਸ਼ਾਂ ਦਾ ਇਕੱਠਾ ਕੀਤਾ ਜਾਵੇ ਤੇ ਪੰਜਾਬ ਦੁਬਾਰੇ ਸੋਨੇ ਦਾ ਬਣ ਸਕਦਾ। ਜਿੱਦਾਂ ਦੇ ਮਰਜ਼ੀ ਕਾਰਜ ਹੋ ਸਕਦੇ ਆ, ਜੋ ਮਰਜ਼ੀ ਕੀਤਾ ਜਾ ਸਕਦਾ, ਜਿੰਨਾ ਮਰਜ਼ੀ ਪੰਜਾਬ ਦੇ ਵਿੱਚ ਡਟ ਕੇ ਪ੍ਰਚਾਰ ਕੀਤਾ ਜਾ ਸਕਦਾ। ਇੱਥੇ ਗੁਰੂ ਘਰਾਂ ਵਾਲੇ ਉੱਥੇ ਵੀ ਉਲਾਂਭੇ ਦੇ ਰਹੇ ਸੀਗੇ ਵੀ ਸ਼੍ਰੋਮਣੀ ਕਮੇਟੀ ਕਰਦੀ ਕੁੱਖ ਨਹੀਂ। ਮੈਂ ਕਿਹਾ ਠੀਕ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ ਕੋਈ ਸ਼੍ਰੋਮਣੀ ਕਮੇਟੀ ਦਾ ਪੱਖ ਨਹੀਂ ਪੂਰ ਰਿਹਾ, ਪਰ ਤੁਸੀਂ ਗੁਰੂ ਘਰਾਂ ਵਾਲੇ ਕੀ ਕਰ ਰਹੇ ਹੋ? ਉਹੀ ਕੰਮ ਕਰ ਰਹੇ ਹੋ ਨਾ। ਗੁਰੂ ਦੀ ਗੋਲਕ 'ਤੇ ਕਬਜ਼ਾ ਕਰਕੇ ਤੇ ਆਪਣੇ ਬਸ ਜਿਹੜਾ ਗੁਰੂ ਘਰ ਆ ਉਹਨਾਂ ਕੰਮਾਂ ਲਈ ਵਰਤ ਰਹੇ ਹੋ। ਜੇ ਉਹ ਉੱਥੇ ਵਰਤ ਰਹੇ ਆ ਵੀ ਆਪਣੇ ਇੰਪਲਾਈਆਂ ਨੂੰ ਤਨਖਾਹ ਦੇਣੀ ਜਾਂ ਆਪਣੇ ਕੰਮਾਂ ਲਈ ਵਰਤਣਾ, ਉਹ ਸਿੱਖੀ ਦਾ ਪ੍ਰਚਾਰ ਨਹੀਂ ਕਰ ਰਹੇ, ਤੇ ਤੁਸੀਂ ਮਰੇ ਹੋ, ਤੁਹਾਡੇ ਕੋਲ ਪੈਸੇ ਨਹੀਂ ਗੁਰੂ ਘਰਾਂ ਵਾਲਿਆਂ ਕੋਲੇ। ਤੁਸੀਂ ਪੈਸੇ ਇਕੱਤਰ ਕਰਕੇ ਇੱਕ ਅਕਾਊਂਟ ਬਣਾ ਕੇ ਕੀ ਤੁਸੀਂ ਪੰਜਾਬ ਦੇ ਵਿੱਚ ਪ੍ਰਚਾਰ ਨਹੀਂ ਕਰਾ ਸਕਦੇ? ਪ੍ਰਚਾਰਕਾਂ ਨੂੰ ਗੱਡੀਆਂ ਨਹੀਂ ਲੈ ਕੇ ਦੇ ਸਕਦੇ? ਸੋ ਪ੍ਰਚਾਰਕਾਂ ਨੂੰ ਕੀ ਤੁਸੀਂ ਤਨਖਾਹਾਂ ਨਹੀਂ ਦੇ ਸਕਦੇ? ਉਹਨਾਂ ਨੂੰ ਉਲਾਂਭਾ ਦੇ ਰਹੇ ਆ। ਤੁਹਾਡਾ ਬਜਟ ਉਹਨਾਂ ਨਾਲੋਂ ਹਜ਼ਾਰਾਂ ਗੁਣਾ ਵੱਡਾ ਹੈ ਜੇ ਤੁਸੀਂ ਸਾਰੇ ਗੁਰੂ ਘਰਾਂ ਵਾਲੇ ਦਸਵੰਧ ਕੱਢ ਕੇ ਵੀ ਇਹਨਾਂ ਕਾਰਜਾਂ 'ਤੇ ਲਾਉਣ ਲੱਗ ਪਓ। ਸੋ ਬੜੇ ਅਫਸੋਸ ਦੀ ਗੱਲ ਹੈ ਸਾਨੂੰ ਜਿਹੜੇ ਸਿੱਖਾਂ ਦੇ ਗੁਰੂ, ਸਮਾਪਤੀ ਕਰਨ ਲੱਗਾ ਮੈਂ, ਗੁਰੂ ਘਰਾਂ ਦੇ ਵਿੱਚ ਪ੍ਰਬੰਧਕ ਹੈ, ਉਹਨਾਂ ਨੂੰ ਸਗੋਂ ਸੋਚ ਵੱਡੀ ਹੋਣੀ ਚਾਹੀਦੀ ਆ, ਜਾਂ ਉਹੋ ਜਿਹਿਆਂ ਨੂੰ ਪ੍ਰਬੰਧਕ ਬਣਾਉਣਾ ਚਾਹੀਦਾ ਜਿਨ੍ਹਾਂ ਦੀ ਉੱਚੀ ਸੁੱਚੀ ਸੋਚ ਹੋਵੇ ਕੌਮ ਪ੍ਰਤੀ, ਵੀ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਕੌਮ ਲਈ ਕਰਨਾ ਕੀ ਆ, ਨਾ ਕਿ ਇੱਧਰ ਹਾਲ ਬਣਾ ਲਿਆ ਤੇ ਉੱਧਰ ਹਾਲ ਬਣਾ ਲਿਆ ਤੇ ਇੱਥੋਂ ਕਾਰਪੇਟ ਪੱਟ ਕੇ ਨਵੀਂ ਪਾ ਦਿਓ ਤੇ ਇੱਥੇ ਉਹ ਕਰ ਲਓ, ਇੱਧਰ ਨੂੰ ਫਰਸ਼ ਪਾ ਲਓ ਤੇ ਉੱਧਰ ਨੂੰ ਫਰਸ਼ ਪਾ ਲਓ। ਸੋ ਕੌਮ ਦੀ ਹਾਲਤ ਕੀ ਆ, ਕੌਮ ਵੱਲ ਕੌਣ ਵੇਖੇਗਾ? ਜੇ ਸ਼੍ਰੋਮਣੀ ਕਮੇਟੀ ਨਹੀਂ ਵੇਖ ਰਹੀ ਤੇ ਕੀ ਅਸੀਂ ਵੀ ਸਾਰੇ ਗੁਰੂ ਘਰਾਂ ਵਾਲੇ ਅੱਖਾਂ ਮੀਟ ਕੇ ਬੈਠੇ ਰਵਾਂਗੇ? ਜਾਂ ਬਾਬਾ ਜੀ ਦੇ ਸਮੇਂ ਦੇ ਵਿੱਚ ਇਹ ਕੁਝ ਹੋਇਆ? ਸੋ ਬਾਬਾ ਜੀ ਨੇ ਜੋ ਕੌਮ ਦੀ ਦਸ਼ਾ ਸੀ, ਜੋ ਕੌਮ ਦੇ ਨਾਲ ਹੋ ਰਿਹਾ ਸੀ, ਉਹ ਸਭ ਕੁਝ ਵੇਂਹਦਿਆਂ ਹੋਇਆਂ ਖਾੜਕੂ ਜਥੇਬੰਦੀਆਂ ਵੀ ਖੜ੍ਹੀਆਂ ਕੀਤੀਆਂ, ਸ਼ਹੀਦਾਂ ਪਰਿਵਾਰਾਂ ਦੀ ਰੱਜ ਕੇ ਮਦਦ ਵੀ ਕੀਤੀ, ਘਰ ਘਰ ਜਾ ਕੇ ਵੀ ਮਦਦ ਕੀਤੀ। ਉਹ ਸ਼ਹੀਦਾਂ ਪਰਿਵਾਰਾਂ ਦੀਆਂ ਵੀਡੀਓ ਤੁਸੀਂ ਵੇਖਦੇ ਹੀ ਰਹਿੰਦੇ ਹੋਵੋਗੇ, ਪਾਊਂਗਾ ਵੀ ਮੈਂ, ਸ਼ੇਅਰ ਵੀ ਕਰੂੰਗਾ। ਤੇ ਜਿੱਦਣ ਬਾਬਾ ਜੀ ਦਾ ਸਸਕਾਰ ਸੀ, ਉੱਦਣ ਕਈ ਸ਼ਹੀਦਾਂ ਪਰਿਵਾਰਾਂ ਦੇ ਬੱਚੇ ਉੱਥੇ ਰੋ ਰਹੇ ਸੀ ਵੀ ਸਾਡਾ ਪਿਓ ਉੱਦਣ ਨਹੀਂ ਸੀ ਚੜ੍ਹਾਈ ਕੀਤਾ, ਉਹ ਅੱਜ ਚੜ੍ਹਾਈ ਕੀਤਾ, ਵੀ ਹੁਣ ਸਾਨੂੰ ਕਿਸੇ ਦਾ ਆਸਰਾ ਨਹੀਂ। ਤੇ ਬਾਅਦ ਚੋਂ ਉਹਨਾਂ ਪਰਿਵਾਰਾਂ ਨੂੰ ਕਿਸੇ ਦਾ ਆਸਰਾ ਮਿਲਿਆ ਵੀ ਨਹੀਂ। ਤੇ ਸਾਡੀ ਕੌਮ ਵੀ ਸੁੱਤੀ ਪਈ ਆ, ਉਹਨਾਂ ਪਰਿਵਾਰਾਂ ਦੀ ਸਾਰ ਵੀ ਨਹੀਂ ਲੈ ਰਹੀ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।